ਅੱਜ ਦੇ ਮੈਂ ਸਾਰੇ ਪਤਨ ਦੇ ਸਾਹਮਣੇ ਸਰਦਾਰ ਜਰਮਾਨਾ ਧੰਨਵਾਦ ਕਰਨਾ ਕਿ ਉਹ ਇੱਥੇ ਕਵਰੇਜ ਨਹੀਂ ਭਰਤੀਆ ਜੇ ਬਾਕੀ ਮੰੰਗ ਦੀ ਗੱਲ ਕੀ ਇਹ ਸਾਡਾ ਭਰਾ ਵਾਦਿੰਗ ਜੀ ਜੋ ਦੀ ਪ੍ਰਧਾਨ ਨੇ ਪਕਾਉਣ 300 ਪਾਰਟੀ ਦੇ ਨਾਮ ਤੇ ਸਾਡੇ ਨਾਲ ਪਰਿਵਾਰ ਤੋਂ ਦਿਨ ਰਾਤ ਮਿਹਨਤ ਕੀਤੀ ਆ ਇਹਦੀ ਜਿਹੜੀ ਮਿਹਨਤ ਆ ਇਹਦੀ ਮਿਹਨਤ ਅੱਜ ਰੰਗ ਲਿਆਈ ਆ ਕਿ ਇੱਥੇ 5-10 ਹਜ਼ਾਰ ਬੰਦਾ ਇਕੱਠਾ ਹੋਇਆ ਕਿ ਬੰਦੇ ਜਦੋਂ 10 ਇਕੱਠੇ ਕਰਨੇ ਹੁਣ ਪਤਾ ਉਹੋ ਲੱਗਦਾ ਐਨ ਵੀ ਸਰ ਕੋਈ ਰਾਜਾ ਹੁੰਦਾ ਆਪਣੀ ਘਰ ਪਰ ਵੀਰ ਨੇ ਕੰਮ ਕੀਤੇ ਆ ਪੂਰੇ ਸਾਰੇ ਨੌਜਵਾਨ ਕਿ ਭਰਾ ਨੇ ਬਤਾਉ ਜਿਹਦੇ ਤੌਰ ਤੇ ਕੰਮ ਕੀਤਾ ਸੇਵਾ ਕੀਤੀ ਲੋਕਾਂ ਦੀ ਲੋਕਾਂ ਦੇ ਕੰਮ ਦੇ ਕੀਤਾ ਅਰੇ ਕਾਲ ਹੋਗਾ ਜੀ ਇਸ ਲਈ ਪਹਿਲਾਂ ਤੇ ਮੈਂ ਭਰਾ ਵਧਾਈ ਦਾ ਪਾਤਰ ਆ ਜਿਸ ਭਰਾ ਜਿਹੜਾ ਸਾਡਾ ਇੰਨੀ ਲੋਕਾਂ ਦੀ ਸੇਵਾ ਕੀਤੀ ਤਾਂ ਜੋ ਏਡਾ ਤਕੜਾ ਘਟ ਲੈ ਕੇ ਚੱਲ ਰਿਹਾ ਤੇ ਬਾਕੀ ਪਿਤਾ ਜੀ ਦੱਸਿਆ ਮੈਂ ਹਾਈ ਕਮਾਂਡ ਤੇ ਆ ਚਲੇ ਆਉਂਗਾ ਕਿ ਇਹ ਜਿਹੜਾ ਕੰਮ ਹੋਇਆ ਖੰਨਿਆ ਜਾਂ ਐਮਐਲਏ ਸਾਹਿਬ ਸਾਡੇ ਵਿੱਚ ਨਹੀਂ ਰਹੇ ਪਰ ਇਹ ਥੋੜਾ ਪਾਰਟੀ ਲਈ ਉਹਨਾਂ ਨੇ ਇੰਨੇ ਸਾਲ ਕੰਮ ਕੀਤਾ ਉਹਨਾਂ ਦੇ ਨਾਲ ਬੰਦੇ ਜੁੜੇ ਨੇ ਜਿਹੜੇ ਗਰਾਊਂਡ ਲੈਵਲ ਤੇ ਸਰਪੰਚ ਨੇ ਮਾਜਨੇ ਨੇ ਹੋਰ ਵੀ ਲੋਕ ਗਰਾਊਂਡ ਲੈਵਲ ਤੇ ਹੈਗੇ ਜਿਹਨਾਂ ਦੇ ਐਮਐਲਏ ਸਾਹਿਬ ਰਾਤ ਦੇਣੇ ਕੰਮ ਕਰਦੇ ਸੀ ਕੰਮ ਕੀਤੇ ਉਹ ਵਿਚਾਰੇ ਕਿੱਥੇ ਜਾਣ ਅੰਨਿਆ ਪਾਰਟੀ ਨੇ ਬਈ ਆਪਣਾ ਹੀਲਾ ਕਰਨਾ ਇਹ ਥੋੜਾ ਤੇ ਸਾਡੇ ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਨਜ਼ਰ ਅਦਾਜ਼ ਕੀਤਾ ਜਾ ਕੇ ਉਹਦੇ ਤੋਂ ਨਾ ਆਇਆ ਜਵੇ ਅਸੀਂ ਇਸ ਭਰਾ ਹੀ ਸਾਡਾ ਸੋਹਣ ਪਰਿਵਾਰ ਅਸੀਂ ਜਿੰਨੇ ਵੀ ਸੱਜਣ ਮਿੱਤਰਾਂ ਇਹ ਭਰਾ ਸਾਡੀ ਬਰਾਦ ਤੇ ਜਿੱਥੇ ਆਵਾਜ਼ ਮਾਰੀ ਨਹੀਂ ਹੋਈ ਹਾਜ਼ਰ ਹਾਂ ਪਹਿਲਾਂ ਵਾਂਗੂ ਜਿੰਨੇ ਜੋਗੀ ਹੋਵਾਂਗੇ ਉਹਨੇ ਕੰਮ ਕਰਾਂਗੇ ਉਹ ਕੇ ਕੰਮ ਕਰਾਵਾਂਗੇ ਲੇਖੋ ਨਾਂ ਜੇ ਪਹਿਲਾਂ ਵੀ ਨਿਛੜਾ ਚੜਾਇਆ ਅਨਾਜ ਛੜਾਉਣਾ ਦੇ ਨਾਲ ਅੱਗੇ ਚੜਾਵਾਂ ਅੱਜ ਸਾਡੇ ਸਾਰੇ ਭਰਾਵਾਂ ਨੇ ਸਵਾਹ ਕਰਕੇ ਇੱਕ ਐਮਐਲਏ ਸਾਹਿਬ ਦੀ ਯੋਗਦ ਦੇ ਵਿੱਚ ਇੱਕ ٹرسٹ ਬਣਾਇਆ ਡਾਕਟਰ ਕੁਸ਼ਵਿੰਦ ਸਿੰਘ ਸੋਲ ਸੇਵਾ ٹرسٹ ਜਿਸ ਦੇ ਵਿੱਚ ਅਸੀਂ ਜਿਹੜੇ ਆਪਣੇ ਨੌਜਵਾਨਾਂ ਨਸ਼ੀਆਂ ਤੋਂ ਰਹਿਤ ਲਈ ਕਿਰਪਾ ਲਾਵਾਂਗੇ ਖੇਡਾਂ ਨਾਲ ਜੁੜਾਂਗੇ ਖੇਡਾਂ ਵਿੱਚ ਸਮਾਨ ਦਵਾਂਗੇ ਆਪਣੇ ਗਰੀਬ ਬੱਚਿਆਂ ਨੂੰ ਪੜ੍ਹਾਈ ਕਰਾਵਾਂਗੇ ਬਾਕੀ ਕੋਈ ਵੀ ਪੰਜਾਬ ਦੇ ਨੌਬਤ ਆਉਂਦੀ ਆ ਫੇਲੀ ਗੱਲ ਸਾਡਾ ਪੰਜਾਬ ਬਹੁਤ ਤਗੜਾ ਹੈ ਬਾਕੀ ਜਿੰਨੇ ਜੋਗੇ ਹੋਵਾਂਗੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਇਸ ਜਿਹੜਾ ਆਪਣਾ ٹرسٹ ਬਣਾਇਆ ਇਹਦੇ ਦੀ ਸ਼ੁਰੂਆਤ ਹੋਈ ਆ ਅੱਜ ਮੈਂ 10 ਲੱਖ ਰੁਪਏ ਆਪਣੀ ਨਿੱਜੀ ਜਾਇਦਾਦ ਤੋਂ ਇਹ ٹرسٹ ਨੂੰ ਚਾਲੂ ਕਰਨਾ ਬਾਕੀ ਮੇਰੇ ਭਰਾਵਾਂ ਸਾਰੇ ਨੇ ਕਿਹਾ ਤਗੜੇ ਹੋ ਜਿੱਥੇ ਸੇਵਾ ਹੋਊਗੀ ਤਗੜੇ ਹੋ ਕੇ ਕਰਾਂਗੇ ਕਿਉਂਕਿ ਪੈਸਾ ਦੁਨੀਆ ਕੋ ਬਹੁਤ ਆ ਬਸ ਮਿਹਨਤ ਕਰਨ ਵਾਲੇ ਬੰਦੇ ਲਾਉਣ ਵਾਲੇ ਬੰਦੇ ਜਿਹੜੇ ਕੰਮ ਕਰਨਾ ਚਾਹੁੰਦੇ ਹਨ ਜਨੂੰਨ ਵਾਲੇ ਬੰਦੇ ਲੈ ਕੇ ਆਪਾਂ ਸੋਨ ਦਾ ਹੁਣ ਸੰਤਾਈ ਦੀ ਜੋ ਨੂੰ ਮੈਂ ਇੱਕ ਹਲਕੇ ਦਾ ਪ੍ਰਧਾਨ ਹਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਨੂੰ ਕਿਹੜੀ ਵਜ੍ਹਾ ਕਰਕੇ ਘਰਾਤਾ ਜਾਂ ਜਦੋਂ ਕੰਟੈਕਟ ਕੀਤਾ ਮੈਨੂੰ ਦੱਸਿਆ ਨਹੀਂ ਤੇਰੇ ਚ ਕੀ ਕਮੀ ਹੈ ਸਾਨੂੰ ਇਹ ਚੀਜ਼ ਨਹੀਂ ਚੰਗੀ ਲੱਗੀ ਬਹੁਤੀ ਸੁਧਾਰਤਾ ਮੈਨੂੰ ਦੱਸ ਦੇ ਮੇਰੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਚਲੋ ਜਿਮਨੀ ਚੌਂ ਤੇ ਚੀਜ਼ ਦਾ ਮੈਨੂੰ ਨਹੀਂ ਪਤਾ ਸਾਡੇ ਪਊਗਾ ਮੈਨੂੰ ਫੋਨ ਆਉਂਦੇ ਸੀ ਆਪਣੇ ਸਹੇਰੇ ਬੇਲੀਆਂ ਦੇ ਉਹ ਪੁੱਛਦੇ ਸੀ ਕਿ ਕੀ ਕੱਲ ਬਣੀ ਪਰ ਮੈਨੂੰ ਇਹ ਸੀ ਕਿ ਮੈਂ ਜੇ ਕੰਦੇ ਕੱਲੇ ਨੂੰ ਦੱਸਾਂ ਮੈਂ ਕਹਾਂ ਤੇ ਬਹੁਤ ਸਮਾਂ ਲੱਗ ਜੂਗਾ ਇਸ ਕਰਕੇ ਮੈਂ ਅੱਜ ਦੀ ਮੀਟਿੰਗ ਰੱਖੀ ਸੀ ਕਿ ਪੀਰ ਭਰਾਵਾਂ ਨੂੰ ਪਤਾ ਲੱਗੇ ਜੋ ਵੀ ਹੋਇਆ ਮੈਂ ਅੱਜ ਤੁਹਾਡੇ ਕੋਲ ਪੰਜ ਸਾਲ ਪਹਿਲਾਂ ਬੰਦਾ ਵੀ ਨਹੀਂ ਪੁੱਛਾ ਕਿ ਕਹਾ ਵਾ ਇਹ ਮੇਰਾ ਸਾਰਾ ਅੱਜ ਲਈ ਰਣਨੀਤੀ ਤੁਹਾਡੀ ਕੀ ਰਹਿਣ ਵਾਲੀ ਹੁਣ ਦੇਖੋ ਇੱਥੇ ਘਰ ਤੋਂ ਘੱਟ 24000 ਕੋਈ ਇਹ ਨਾ ਸਮਝੇ ਕਿ 24000 ਇਹਨਾਂ ਦੇ ਮਗਰ 10-12 ਬੰਦੇ ਚੀਕਿਆ ਕਰਦੇ ਰਿਸ਼ਤੇਦਾਰ ਇਹ ਚਾਚੇ ਪਾਏ ਸਾਰੇ ਮਾਮੇ ਮਾਸੜ ਇਹਨਾਂ ਦੇ ਮਗਰ ਦਰਦਾ 15-15 ਜੀ ਨੇ ਜੇ ਇਹ ਤੇ 23000 ਮੁੰਡਾਇਆ ਨਾ ਇਹ 15-20 ਹਜ਼ਾਰ ਰੋਟੇ ਵਿੱਚ ਹੀ ਇੱਥੇ ਮੈਂ ਪਾਰਲੀਮੈਂਟ ਨੂੰ ਦੱਸਣਾ ਚਾਹਾਂ ਕਿ ਤੁਸੀਂ ਵਰਕਰਾਂ ਦੀ ਬੇਗੁਦਰੀ ਨਾ ਕਰੋ 27 ਆਉਣ ਵਾਲੀ ਆ 27 ਦੀ ਪਰਦੇਹ ਹੋਣਾ ਚਾਹੀਦਾ ਸਭ ਤੁਸੀਂ ਆਪਣੇ ਵਰਕਰ ਉਹ ਤੋੜਦੇ ਆ ਜਿੰਨੀ ਚੋਰੀ ਦੇ ਵਿੱਚ ਜਿਹੜੀ ਤਗਲੀ ਦਾ ਦਿੱਤੀ ਜੜੀ ਦਿੱਤੀ ਕੀ ਬਣਾਈ ਜਿਹਾ ਨਹੀਂ ਅੱਜ ਅਸੀਂ ਅੱਜ ਅਡਵੋਕੇਟ ਕੁਮਾਰ ਸਿੰਘ ਨੂੰ ਸਮਰਥਨ ਦਿੰਦਾ ਹੈ ਭਰਾ ਸਾਡਾ ਕਿੱਥੇ ਸਾਡੀ ਡਿਊਟੀ ਲਾਉਂਗਾ ਰਾਤ ਦੇਣ ਅਸੀਂ ਇਹਦੇ ਨਾਲ ਆ ਅੱਗੇ ਵੀ ਇਹਦੇ ਨਾਲ ਸਾਹ ਹੁਣ ਵੀ ਇਹਦੇ ਨਾਲ ਇਹ ਸਾਨੂੰ ਜਿੱਥੇ ਸੁਣਦੇ ਗੂਹ ਤੇ ਸੁਣਦੇ ਜਿੱਥੇ ਸੁਣਦੇ ਖੜ੍ਹਾ ਹਾਂ ਤੇ ਅਸੀਂ ਉਹਦੇ ਥੰਮ ਵਾਂਗੂ ਖੜੇ ਹਾਂ ਠੀਕ ਹੈ ਉਹ ਤੁਹਾਡੀ ਔਰ ਤੁਸੀਂ ਲਗਾਤਾਰ ਨਿਰੰਤਰ ਸੇਵਾ ਕਰ ਰਹੇ ਹੋ ਇੰਨੇ ਸਾਲ ਮੈਨੂੰ ਉਹਦੇ ਦੇ ਸੁਆਗਤ ਨਾਮ ਮੇਰਾ ਨਾਮ ਹਟਾ ਦਿਓ ਮੈਂ ਇਹਦੀ ਕੋਈ ਕਸਰ ਨਹੀਂ ਪਾਰਟੀ ਦਾ ਕੰਮ ਕਰਦੇ ਚ ਇਹ ਨਰਾਦ ਜਦੋਂ ਸਾਨੂੰ ਜੁੜੀ ਜਦੋਂ ਜੰਨੀ ਦਾ ਕੋਲ ਆ ਜਾਂਦਾ ਹੈ ਜਦੋਂ ਜੁੜੀ ਦਾ ਠੀਕ ਹੈ ਫੰਕਸ਼ਨ ਹੈ ਜੀ ਪਾਰਟੀ ਦਾ ਸਾਡੇ ਨਾਮ ਹੀ ਆਇਆ ਜਿਵੇਂ ਸਾਡੇ ਕਬੀਨਾ ਕੀ ਨੇ ਜੱਦੀ ਗੜ ਸਾਡੇ ਅਰਕੇ ਨੂੰ ਇੱਕ ਕਬੀਨਾ ਮੈਨੂੰ ਦਿਖਾ ਮੇਰੇ ਖਾਲ ਇਹ ਤੇ ਅਸੀਂ ਮੰਨਦੇ ਆ ਕਿ ਚਲੋ ਸਾਡੇ ਜਨਾਬ ਲੋਕ ਸੀ ਆ ਜਿੰਨੀ ਸਰਤਾ ਦਿੱਤੀ ਆ ਤੇ ਸਾਰੇ ਸਾਡੇ ਹੱਥ ਵਿੱਚ ਇਹ ਇੰਜੀਨੀਅਰ ਦੀ ਜੀਜ਼ ਤੋਂ ਆ ਕੇ ਆਇਆ ਸਾਰੇ ਮੇਰੇ ਭਰਾ ਜਿਹਨਾਂ ਨੇ ਕੰਮ ਕੀਤਾ ਉਹ ਪਹੁੰਚੇ ਮੈਨੂੰ ਤੇ ਆਪ ਨਹੀਂ ਪਤਾ ਕਿ ਲੋੜ ਆ ਤਾ ਮੈਂ ਪਾਰਟੀ ਤੋਂ ਪੁੱਛਣਾ ਚਾਹੁੰਦਾ ਜੀ ਮੇਰੇ ਕੀ ਕਮੀ ਇਹੋ ਕੀ ਰਹੀ ਤੇ ਤੁਸੀਂ ਕਿਹੜੇ ਉਦੇ ਤੇ ਸੀ ਔਰ ਇਹ ਕਿਹੜੀ ਪਾਰਟੀ ਦੇ ਵਿੱਚ ਬੁਲਾ ਕੇ ਕਿੰਦੇ ਸੀ 2022 ਚ ਜਦੋਂ ਮੈਂ ਕਨੇ ਸਾਥ ਬੜੇ ਡਾਕਟਰ ਸਾਹਿਬਾਂ ਆਪਣੇ ਸਾਥ ਬੱਧੇ ਨੇ ਉਹਨਾਂ ਨੇ ਮੈਨੂੰ ਹਰ ਵੇਲੇ ਇੱਕ ਸਿਹਤ ਪ੍ਰਧਾਨ ਚੁਣ ਦਿੱਤਾ ਹੈ ਉਹ ਵੀ ਜਿਹੜਾ ਗੱਲ ਦੇ ਜਿੰਮੇਵਾਰੀ ਦਿੰਦੇ ਨੇ ਕਿ ਇਹ ਕੰਮ ਉੱਤਰਾ ਵੱਡਾ ਰਹੇਗਾ ਸਾਡੇ ਦੇਮ ਸਾਡੀ ਉਹਨਾਂ ਨੇ ਕੋਈ ਸਿਆਸੀ ਨਹੀਂ ਸਾਥ ਸਾਡੀ ਉਹਨਾਂ ਦੇ ਪਰਿਵਾਰ ਕੇ ਸਾਥ ਪੜ ਗਈ ਮੇਰੀ ਉਹਨਾਂ ਦੇ ਜਿੰਨਾ ਬੰਦਾ ਦਾ ਵਿਚਿਆ ਜਦੋਂ ਦਾ ਬੰਦਾਂ ਨੇ ਕੰਮ ਕਰਦੇ ਸਾਡੇ ਇਸ ਕਰਕੇ ਉਹਨਾਂ ਨੂੰ ਵੀ ਤਜਲੀ ਵਾਰੀ ਬਣ ਗਈ ਸਰਪ੍ਰੀ ਜੰਮੂ ਵਾਲੀ ਪੂਰੀ ਤਾਂ ਨਹੀਂ ਮਿਲਿਆ ਪੜੀ ਨੂੰ ਡਿਗਰੀ ਨਾ ਰਹੀ ਹਮੇ ਨੂੰ ਲੱਗਦਾ ਕਿ 23 ਚੀਜ਼ਾਂ ਸੀਐਮ ਸਾਹਿਬ ਤੱਕ ਨਹੀਂ ਪਹੁੰਚ ਰਹੀਆਂ ਜੋ ਥੱਲੇ ਥੱਲੇ ਆਪ ਹੀ ਹੋਈ ਜਾਂਦੀਆਂ ਕਿ ਜਾਂ ਉਹਨਾਂ ਤੱਕ ਪਹੁੰਚਦੀਆਂ ਨੇ ਜਾਂ ਨਹੀਂ ਪਹੁੰਚਦੀਆਂ ਵੀ ਨੂੰ ਨਹੀਂ ਪਤਾ ਬਟ ਮੈਂ ਤੁਹਾਡੇ ਬਾਦੀਆਂ ਬਾਈ ਉਹਨਾਂ ਨੂੰ ਦੱਸਣਾ ਚਾਹਣਾ ਕੀ ਸਾਡੀ ਬੇਨਤੀ ਆ ਕਿ ਤੁਸੀਂ ਇੱਕ ਵਾਰ ਗਰਾਉਂਡ ਲੈਵਲ ਤੇ ਵੀ ਸਾਰਾ ਸਰਵੇ ਕਰੋ